ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਤੁਹਾਡੇ ਪੇਟ ਬਾਰੇ ਤੇ ਲੀਵਰ ਬਾਰੇ। ਕੁਝ ਆਪਾਂ ਇਦਾਂ ਦੇ ਹੀਲਿੰਗ ਦੇਖਦੇ ਹਾਂ ਜਿਹੜੇ ਤੁਹਾਡੇ ਬਾਡੀ ਨੂੰ ਆ ਰਹੇ ਨੇ, ਉਹ ਦਸ ਬਾਰਾਂ ਚੀਜ਼ਾਂ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਜੇਕਰ ਤੁਹਾਡੇ ਸਰੀਰ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਸਰੀਰ ਥੱਕਿਆ ਟੁੱਟਿਆ ਰਹਿੰਦਾ, ਥਕਾਵਟ ਰਹਿੰਦੀ ਆ, ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਅਗਲਾ ਹੈਗਾ ਵੀ ਜਿਵੇਂ ਕਿ ਪ੍ਰੋਪਰ ਪੇਟ ਦਾ ਸਾਫ਼ ਨਾ ਹੋਣਾ। ਕਈ ਵਾਰ ਤਾਂ ਇਹ ਹੁੰਦਾ ਵੀ ਖਾਣਾ ਖਾਣ ਤੋਂ ਬਾਅਦ ਤਿੰਨ ਚਾਰ ਵਾਰ ਬੰਦੇ ਨੂੰ ਟਾਇਲਟ ਜਾਣਾ ਪੈਂਦਾ। ਉਸ ਤੋਂ ਬਾਅਦ ਸਕਿਨ ਦੀ ਐਲਰਜੀ, ਤੁਹਾਡੇ ਚਮੜੀ ਦੀ ਐਲਰਜੀ, ਜਿਵੇਂ ਕਹਿ ਦਈਏ ਲਾਲ ਜੀ ਸਕਿਨ ਹੋ ਜਾਣੀ, ਖਾਜ ਖੁਜਲੀ ਹੋਣੀ। ਉਸ ਤੋਂ ਅਗਲਾ ਹੈਗਾ ਦੋਸਤੋ, ਜਿਵੇਂ ਕਿ ਅਸੀਂ ਦੇਖਦੇ ਹੈਗੇ ਆਂਗੇ ਅੱਜ ਦੇ ਟਾਈਮ ਦੇ ਵਿੱਚ ਭੁੱਖ ਦਾ ਨਾ ਲੱਗਣਾ। ਜਿੰਨਾ ਖਾਣਾ ਖਾਣਾ ਜ਼ਰੂਰੀ ਆ, ਉਸ ਤੋਂ ਵੱਧ ਉਹਨੂੰ ਕਿਤੇ ਪਚਾਉਣਾ ਜ਼ਰੂਰੀ ਆ। ਜੇਕਰ ਤੁਹਾਨੂੰ ਇਹ ਪ੍ਰੋਬਲਮਾਂ ਆ ਰਹੀਆਂ ਨੇ ਤਾਂ ਦੋਸਤੋ ਸਾਨੂੰ ਜਾਣਨਾ ਪੈਣਾ ਵੀ ਮੇਨ ਪ੍ਰੋਬਲਮ ਦੀ ਜੜ ਕਿੱਥੇ ਹੈ, ਸਾਡੀ ਬਿਮਾਰੀ ਦੀ ਜੜ ਕਿੱਥੇ ਆ, ਕਿਉਂਕਿ ਦਵਾਈਆਂ ਖਾ ਖਾ ਕੇ ਆਪਣੀਆਂ ਬਿਮਾਰੀਆਂ ਨੂੰ ਤੁਸੀਂ ਦੱਬ ਰਹੇ ਹੋ, ਨਾ ਕਿ ਠੀਕ ਕਰ ਰਹੇ ਹੋ। ਤੁਹਾਡੇ ਜੋੜਾਂ 'ਚ ਦਰਦ ਹੁੰਦਾ, ਅੱਖਾਂ ਦੀ ਰੋਸ਼ਨੀ ਘਟ ਰਹੀ ਆ, ਚਿਹਰੇ ਤੇ ਮੁਸਕਾ ਮੁਸਕਰਾਹਟ ਨਹੀਂ ਰਹਿੰਦੀ ਤੁਹਾਡੇ। ਉਸ ਤੋਂ ਬਾਅਦ ਤੁਹਾਨੂੰ ਭੁੱਖ ਬਹੁਤ ਘੱਟ ਲੱਗਦੀ ਆ, ਖਾਂਦੇ ਹੈਗੇ ਹੋ ਬੜਾ ਧੱਕੇ ਦੇ ਨਾਲ, ਐਸਿਡਿਟੀ ਬਣਦੀ ਆ, ਤੇਜ਼ਾਬ ਬਣਦਾ, ਕਬਜ਼ ਦੀ ਪ੍ਰੋਬਲਮ ਹੈਗੀ ਆ। ਇਹ ਸਾਰੀਆਂ ਪ੍ਰੋਬਲਮਾਂ ਸਾਡੇ ਪੇਟ ਤੋਂ ਚੱਲਦੀਆਂ ਨੇ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਪੀਲੀਆ, ਕਾਲਾ ਪੀਲੀਆ, ਗਰਮੈਸ਼ ਦਾ ਰਹਿਣਾ, ਬਾਥਰੂਮ ਦਾ ਘੱਟ ਆਉਣਾ ਜਾਂ ਵਾਰ-ਵਾਰ ਹਾਜਤ ਹੋਣੀ, ਬਾਥਰੂਮ ਪੂਰਾ ਖੁੱਲ੍ਹ ਕੇ ਨਾ ਆਉਣਾ, ਤਾਂ ਦੋਸਤੋ ਸਾਡੇ ਪੇਟ ਦੇ ਵਿੱਚ ਪ੍ਰੋਬਲਮ ਹੈ। ਪੇਟ ਦੇ ਵਿੱਚ ਪ੍ਰੋਬਲਮ ਹੈਗੀ ਸਾਡੇ ਲੀਵਰ ਦੇ ਵਿੱਚ। ਇਹ ਜਿਹੜਾ ਆਪਣਾ ਲੀਵਰ ਆ ਨਾ, ਇਹ ਸਾਡੇ ਪੂਰੇ ਸਰੀਰ ਨੂੰ ਔਰਗੈਨਿਕ ਤੱਤ ਦਿੰਦਾ, ਪ੍ਰੋਟੀਨ ਦਿੰਦਾ, ਵਿਟਾਮਿਨਸ ਦਿੰਦਾ, ਖੂਨ ਦੀ ਸਫਾਈ ਕਰਦਾ, ਛੋਟੀ ਵੱਡੀ ਆਂਤ ਦੀ ਇਹਨੇ ਦੇਖ ਰੇਖ ਕਰਨੀ ਆ। ਸਾਰੇ ਪੇਟ ਦਾ ਮੈਟਾਬੋਲਿਜ਼ਮ ਸਿਸਟਮ ਇਹਦੇ ਹੱਥ ਵਿੱਚ ਆ। ਜੇ ਇਹਦੇ ਆਪਾਂ ਆਕਾਰ ਦੀ ਗੱਲ ਕਰੀਏ ਜਾਂ ਇਹਦੇ ਵਜ਼ਨ ਦੀ ਗੱਲ ਕਰੀਏ ਤਾਂ ਡੇਢ ਕਿੱਲੋ ਤੋਂ ਲੈ ਕੇ ਦੋ ਕਿੱਲੋ ਦੇ ਵਿੱਚ ਇਹਦਾ ਸਾਡੇ ਲੀਵਰ ਦਾ weight ਹੁੰਦਾ। ਸਾਨੂੰ ਵੱਧ ਤੋਂ ਵੱਧ ਲੀਵਰ ਦੀ ਸਫਾਈ ਰੱਖਣੀ ਪੈਣੀ ਆ। ਜਿਵੇਂ ਕਿ ਘਰ ਦੇ ਵਿੱਚ ਪਏ ਹੋਏ ਭਾਂਡੇ, ਸਾਡੀ ਰਸੋਈ ਦੇ ਵਿੱਚ ਪਏ ਬਰਤਨਾਂ ਦੀ ਸਫਾਈ ਅਸੀਂ ਰੱਖਦੇ ਹਾਂ, ਉਸ ਤੋਂ ਜ਼ਿਆਦਾ ਜ਼ਰੂਰੀ ਆ ਦੋਸਤੋ ਸਾਨੂੰ ਸਾਡੇ ਲੀਵਰ ਦੀ ਸਫਾਈ। ਹਾਂਜੀ ਦੋਸਤੋ, ਤੁਸੀਂ ਦਵਾਈਆਂ ਖਾ ਕੇ ਅੱਕ ਚੁੱਕੇ ਹੋ, ਥੱਕ ਚੁੱਕੇ ਹੋ, ਤੁਹਾਡਾ ਤੇਜ਼ਾਬ ਬਣ ਬਣਨੋਂ ਨਹੀਂ ਹਟਿਆ, ਤੁਹਾਨੂੰ ਕਬਜ਼ ਦੀ ਪ੍ਰੋਬਲਮ ਆ ਰਹੀ ਆ, ਅਲਸਰ ਹੋ ਚੁੱਕੇ ਨੇ, ਪੀਲੀਆ, ਕਾਲਾ ਪੀਲੀਆ ਹੋ ਚੁੱਕਿਆ, ਤਾਂ ਦੋਸਤੋ ਸਾਨੂੰ ਜਾਣਨ ਦੀ ਲੋੜ ਹੈ ਵੀ ਸਾਡੇ ਪ੍ਰੋਬਲਮ ਕਿੱਥੇ ਆ ਰਹੀ ਆ। ਇਹ ਇੱਕ ਸਾਡੇ ਸਰੀਰ ਦਾ ਇਹੋ ਜਿਹਾ ਅਣਮੁੱਲਾ ਪਾਰਟ ਹੈ, ਪਰਮਾਤਮਾ ਕਿਸੇ ਦੇ ਨਾਲ ਵੀ ਇਦਾਂ ਦੀ ਕੋਈ ਪ੍ਰੋਬਲਮ ਨਾ ਆਵੇ। ਆਪਾਂ ਕਹਿੰਦੇ ਆ ਜੀ ਫੈਟੀ ਲੀਵਰ ਹੋ ਗਿਆ, ਦੋਸਤੋ, ਫੈਟੀ ਲੀਵਰ ਹੋ ਗਿਆ ਤਾਂ ਉਹਦੇ ਲਈ ਆਪਾਂ ਨੂੰ ਸੰਕੇਤ ਦੇ ਰਹੀ ਹੈ ਕੁਦਰਤ ਵੀ ਸਾਨੂੰ ਜਾਗਰੂਕ ਹੋਣ ਦੀ ਲੋੜ ਹੈ। ਤਾਂ ਦੋਸਤੋ, ਤੁਹਾਡੇ ਵਾਸਤੇ ਇੱਕ ਇਹੋ ਜਿਹਾ ਵਰਦਾਨ ਪ੍ਰੋਡਕਟ ਸੰਜੀਵਨੀ ਜੜੀ ਬੂਟੀ ਲੈ ਕੇ ਆਏ ਆ। ਨਾ ਤੁਹਾਨੂੰ ਕਿਤੇ ਦਾਖਲ ਹੋਣ ਦੀ ਲੋੜ ਹੈ, ਨਾ ਤੁਹਾਨੂੰ ਕੋਈ ਵੀ ਦਵਾਈਆਂ ਖਾਣ ਦੀ ਲੋੜ ਆ। ਪਿਓਰ ਆਯੁਰਵੈਦਿਕ ਜੜੀ ਬੂਟੀਆਂ ਤੋਂ ਤਿਆਰ ਕੀਤੀ ਹੋਈ ਮੈਡੀਸਨ ਨਹੀਂ ਕਹਿ ਸਕਦੇ, ਇੱਕ ਜੂਸ ਦੀ ਤਰ੍ਹਾਂ ਹੈ, ਪਿਓਰ ਜੂਸ ਹੈ। ਜੂਸ ਪੀਓ, ਲੀਵਰ ਨੂੰ ਤੰਦਰੁਸਤ ਬਣਾਓ, ਤੁਹਾਡੀ ਥਕਾਵਟ ਦੂਰ ਹੋਵੇਗੀ, ਕੰਮ ਕਰਨ ਨੂੰ ਦਿਲ ਕਰੇਗਾ, ਚਿਹਰੇ ਤੇ ਰੌਣਕ ਰਹੇਗੀ। ਕਿਉਂਕਿ ਜਦੋਂ ਸਾਡਾ ਅੰਦਰੋਂ ਸਿਸਟਮ ਠੀਕ ਹੋ ਗਿਆ ਤਾਂ ਆਟੋਮੈਟਿਕਲੀ ਬਿਮਾਰੀਆਂ ਭੱਜ ਜਾਣਗੀਆਂ। ਅਸੀਂ ਦਵਾਈਆਂ ਖਾ ਖਾ ਕੇ ਆਪਣਾ ਢਿੱਡ ਭਰ ਲੈਂਦੇ ਹੈਗੇ ਹਾਂ ਸ਼ਾਮ ਤੱਕ, ਕੈਪਸੂਲ ਖਾ ਖਾ ਕੇ, ਤੇਜ਼ਾਬ ਦੇ ਕੈਪਸੂਲ ਖਾ ਲਏ, ਗੋਲੀਆਂ ਖਾ ਲਈਆਂ, ਲਿਕੁਇਡ ਪੀ ਲਿਆ, ਇਨੋ ਪੀ ਲਈ। ਤਾਂ ਦੋਸਤੋ, ਇਹ ਚੀਜ਼ਾਂ ਟੈਂਪਰੇਰੀ ਨੇ, ਪਰਮਾਨੈਂਟਲੀ ਦੋਸਤੋ ਸਾਧਨਾਂ ਦੀ ਸਰਵਿਸ, ਕਾਰਾਂ ਮੋਟਰਸਾਈਕਲਾਂ ਦੀ ਸਰਵਿਸ ਕਰਾਉਂਦੇ ਹੋ, ਉਸ ਤੋਂ ਵੱਧ ਕਿਤੇ ਜ਼ਰੂਰੀ ਆ ਤੁਹਾਡੇ ਸਰੀਰ ਦੀ ਸਫਾਈ ਕਿਸ ਤਰ੍ਹਾਂ ਹੋਏਗੀ। ਸਭ ਤੋਂ ਪਹਿਲਾਂ ਤੁਹਾਨੂੰ ਪੇਟ ਪੇਟ ਦੀਆਂ ਮੇਨ ਸਾਨੂੰ ਜਾਣਨਾ ਪੈਣਾ ਵੀ ਸਾਡੀ ਜੜ ਕਿੱਥੇ ਆ ਬਿਮਾਰੀ ਦੀ, ਉਹਨੂੰ ਲੱਭਣਾ ਪੈਣਾ। ਤਾਂ ਦੋਸਤੋ, ਜੇਕਰ ਤੁਹਾਨੂੰ ਇਹ ਪ੍ਰੋਬਲਮਾਂ ਆ ਰਹੀਆਂ ਨੇ ਤਾਂ ਤੁਹਾਡੇ ਵੀ ਲੀਵਰ ਦੇ ਵਿੱਚ ਪ੍ਰੋਬਲਮ ਸਟਾਰਟ ਹੋ ਚੁੱਕੀ ਹੈ। ਤੁਹਾਨੂੰ ਨੀਂਦ ਨਹੀਂ ਆਉਂਦੀ, ਖਾਧਾ ਪੀਤਾ ਹਜਮ ਨਹੀਂ ਹੁੰਦਾ, ਕੋਈ ਵੀ ਪ੍ਰੋਬਲਮ ਤੁਹਾਡੇ ਸਰੀਰ ਦੇ ਵਿੱਚ ਆ ਰਹੀ ਆ, ਸਭ ਤੋਂ ਪਹਿਲਾਂ ਆਪਣੇ ਆਪ ਤੇ ਝਾਕ ਮਾਰੋ। ਜਿਹੜੀ ਤੁਹਾਨੂੰ ਪ੍ਰੋਬਲਮ ਆ ਰਹੀ ਆ ਉਹਦਾ ਤੁਹਾਡਾ ਹੱਲ ਕਰਾਂਗੇ ਪਿਓਰ ਆਯੁਰਵੈਦਿਕ ਦਵਾਈ ਦੇ ਨਾਲ। ਇੱਕ ਸੰਜੀਵਨੀ ਜੜੀ ਬੂਟੀ ਦੀ ਤਰ੍ਹਾਂ ਕੰਮ ਕਰਦੀ ਆ। ਪ੍ਰਮਾਤਮਾ ਚੜ੍ਹਦੀ ਕਲਾ ਕਰੇ, ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਜਿਹੜੇ ਮੇਰੇ ਦੋਸਤ ਮਿੱਤਰ ਤੰਦਰੁਸਤ ਰਹਿਣਾ ਚਾਹੁੰਦੇ ਨੇ ਤੇ ਜੇ ਬਿਮਾਰ ਹੋ ਚੁੱਕੇ ਹੋ ਤਾਂ ਇਹ ਸਾਰਿਆਂ ਲਈ ਵਰਦਾਨ ਪ੍ਰੋਡਕਟ ਆ। ਦੋਸਤੋ, ਸਾਡੇ ਕੋਲ ਇਹੋ ਜਿਹਾ ਰਿਜ਼ਲਟ ਪਏ ਨੇ ਜਿਹੜੇ ਬਹੁਤ ਜ਼ਿਆਦਾ ਲੋਕ ਦਵਾਈਆਂ ਖਾ ਕੇ ਅੱਕ ਚੁੱਕੇ ਸੀ। ਤੇ ਜੇਕਰ ਦੋਸਤੋ ਜਾਣਕਾਰੀ ਚੰਗੀ ਲੱਗੀ ਤਾਂ ਜੂਸ ਪੀਓ, ਲੀਵਰ ਨੂੰ ਠੀਕ ਕਰੋ, ਬਿਮਾਰੀਆਂ ਭਜਾਓ, ਤੰਦਰੁਸਤ ਜੀਵਨ ਪਾਓ। ਤਾਂ ਵੀਡੀਓ ਨੂੰ ਇੰਨਾ ਕੁ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉਹਨਾਂ ਦੋਸਤਾਂ ਤੱਕ ਪਹੁੰਚ ਸਕੇ, ਭੈਣ ਭਰਾਵਾਂ ਤੱਕ ਪਹੁੰਚ ਸਕੇ ਜੋ ਇਹਨਾਂ ਬਿਮਾਰੀਆਂ ਕਰਕੇ ਪੀੜਤ ਨੇ, ਦਵਾਈਆਂ ਖਾ ਕੇ ਅੱਕ ਚੁੱਕੇ ਨੇ, ਥੱਕ ਚੁੱਕੇ ਨੇ। ਧੰਨਵਾਦ ਜੀ।